ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਗੋਵਿੰਦ ਗੁਣੀ ਨਿਧਾਨ ਹੈ, ਅੰਤ ਨਾ ਪਾਇਆ ਜਾਏ।
ਗੋਵਿੰਦ, ਆਮ ਤੌਰ ਤੇ ਗੋਵਿੰਦ ਵਵੇ ਤੇ ਟਿੱਪੀ ਹੁੰਦੀ ਹੈ, ਪਰ ਇੱਥੇ ਟਿੱਪੀ ਨਹੀਂ, ਇਸ ਲਈ ਟਿੱਪੀ ਤੋਂ ਰਹਿਤ ਹੀ ਇਹ ਪਾਠ ਕਰਨਾ, ਜਿਵੇਂ ਪਾਠੀ ਸਿੰਘ ਜੀ ਨੇ ਕੀਤਾ ਹੈ।
ਗੋਵਿੰਦ ਗੁਣੀ ਨਿਧਾਨ ਹੈ, ਅੰਤ ਨਾ ਪਾਇਆ ਜਾਏ। ਕਥਨੀ ਬਦਨੀ ਨਾ ਪਾਈਐ, ਹਉਮੈ ਵਿੱਚ ਹੋ ਜਾਏ। ਸਤਿਗੁਰ ਮਿਲਿਐ ਸਦ ਭੈ ਰਚੈ, ਆਪ ਵਸੈ ਮਨ ਆਏ। ਭਾਈ ਰੇ ਗੁਰਮੁਖ ਬੂਝੈ ਕੋਏ, ਬਿਨ ਬੂਝੇ ਕਰਮ ਕਮਾਵਣੇ, ਜਨਮ ਪਦਾਰਥ ਖੋਏ। ਰਹਾਉ। ਜਿਨੇ ਚਾਖਿਆ ਤਿਨੇ ਸਾਦ ਪਾਇਆ, ਬਿਨ ਚਾਖੇ ਭਰਮ ਭੁਲਾਏ।
ਇਹ ਪਹਿਲਾਂ ਵੀ ਆਪ ਜੀ ਨੂੰ ਹੀ ਦੱਸਿਆ ਸੀ, ਸਾਧ ਨਾਮ ਸਵਾਦ ਦਾ ਹੁੰਦਾ ਤੇ ਸਾਧ ਨਾਮ ਮਹਾਤਮਾ ਦਾ, ਸਾਧੂ ਦਾ ਹੁੰਦਾ। ਤੇ ਇਸ ਕਰਕੇ ਜਿਵੇਂ ਅੱਖਰ ਲੱਗਾ ਹੋਵੇ ਉਵੇਂ ਹੀ ਛਪਿਆ, ਜਿਵੇਂ ਉਵੇਂ ਹੀ ਪਾਠ ਕਰਨਾ। ਇੱਥੇ ਦੱਦੇ ਦੇ ਨਾਲ ਹੀ ਜਿਵੇਂ ਪਾਠ ਕੀਤਾ ਗੁਰਮੁਖਾਂ ਨੇ, ਉਵੇਂ ਹੀ ਇਹ ਪਾਠ ਦੱਦੇ ਨਾਲ ਹੀ ਕਰਨਾ, ਸਾਧ।
ਜਿਨੇ ਚਾਖਿਆ ਤਿਨੇ ਸਾਦ ਪਾਇਆ, ਬਿਨ ਚਾਖੇ ਭਰਮ ਭੁਲਾਏ। ਅੰਮ੍ਰਿਤ ਸਾਚਾ ਨਾਮ ਹੈ, ਕਹਿਣਾ ਕਛੂ ਨਾ ਜਾਏ। ਪੀਵਤ ਹੂ ਪਰਵਾਣ ਭਇਆ, ਪੂਰੈ ਸ਼ਬਦ ਸਮਾਏ।
ਵਾਹਿਗੁਰੂ ਜੀ, ਕਹਿਣਾ ਕਛੂ ਨਾ ਜਾਏ। ਕਛੂ ਪਾਠ ਆਪ ਜੀ ਨੇ ਸਰਵਣ ਕੀਤਾ ਹੈ ਤੇ ਦਰਸ਼ਨ ਵੀ ਕਰ ਰਹੇ ਹੋ। ਕਿਛੂ ਨਹੀਂ ਕਹਿ ਜਾਣਾ, ਇੱਥੇ ਆਮ ਇਹ ਗਲਤੀ ਸੁਣਨ ਵਿੱਚ ਆਉਂਦੀ ਹੈ। ਔਰ ਇਸ ਤੋਂ ਅੱਗੇ ਪੀਵਤ ਹੂ, ਕਾਹਲੀ ਵਿੱਚ ਚਾਲ ਵਿੱਚ ਚੱਲਦਿਆਂ ਪੀਵ ਤਹੂ ਨਹੀਂ ਬੋਲ ਜਾਣਾ, ਪੀਵਤ ਹੂ ਪ੍ਰਵਾਨ ਭਇਆ। ਹਾਂਜੀ।
ਪੀਵਤ ਹੂ ਪਰਵਾਣ ਭਇਆ, ਪੂਰੈ ਸ਼ਬਦ ਸਮਾਏ।
ਰਾਰਾ ਪੂਰਾ ਪਰਵਾਨ ਬੋਲਣਾ, ਪ੍ਰਵਾਨ ਨਹੀਂ ਕਹਿਣਾ। ਜੇ ਪ੍ਰਵਾਨ ਕਵਾਂਗੇ ਤਾਂ ਹੇਠਾਂ ਰਾਰਾ ਲੱਗ ਜਾਂਦਾ।
ਆਪੇ ਦੇ ਤਾ ਪਾਈਐ, ਹੋਰ ਕਰਨਾ ਕਿਛੂ ਨਾ ਜਾਏ।
ਹਾਂਜੀ, ਤਾ ਪਾਈਐ ਵੱਖਰਾ ਵੱਖਰਾ, ਜਿੱਥੇ ਕਿਤੇ ਲੜੀਵਾਰ ਸਰੂਪ ਹੋਣ ਤਪਾਈਐ ਪਾਠ ਇਕੱਠਾ ਨਹੀਂ ਕਰ ਜਾਣਾ, ਤਾ ਪਾਈਐ। ਹਾਂਜੀ, ਇੱਥੇ ਕੱਕੇ ਨੂੰ ਸਿਹਾਰੀ ਆ ਗਈ, ਕਿਛੂ ਨਾ ਜਾਏ। ਇਹ ਦੋਹਾਂ ਪਾਠਾਂ ਦਾ ਜਿਹੜਾ ਲਗ ਮਾਤਰ ਦਾ ਫਰਕ ਹੈ, ਇਹਨੂੰ ਯਾਦ ਰੱਖਣਾ।
ਆਪੇ ਦੇ ਤਾ ਪਾਈਐ, ਹੋਰ ਕਰਨਾ ਕਿਛੂ ਨਾ ਜਾਏ। ਦੇਵਨ ਵਾਲੇ ਕੈ ਹੱਥ ਦਾਤ ਹੈ, ਗੁਰੂ ਦੁਆਰੈ ਪਾਏ। ਜਿਹਾ ਕੀਤੋ ਨ ਤੇਹਾ ਹੁਆ, ਜਿਹੇ ਕਰਮ ਕਮਾਏ। ਜਤ ਸਤ ਸੰਜਮ ਨਾਮ ਹੈ, ਵਿਣ ਨਾਵੈ ਨਿਰਮਲ ਨਾ ਹੋਏ। ਪੂਰੈ ਭਾਗ ਨਾਮ ਮਨ ਵਸੈ, ਸ਼ਬਦ ਮਿਲਾਵਾ ਹੋਏ। ਨਾਨਕ ਸਹਜੇ ਹੀ ਰੰਗ ਵਰਤਦਾ, ਹਰ ਗੁਣ ਪਾਵੈ ਸੋਏ।